ਅਸਲਾਮੁ ਅਲੈਕੁਮ। ਉਮੀਦ ਕਰਨੀ ਹਾਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਦੋ ਵਾਰੀ ਐਮਐਲਏ ਬਣਨ ਵਾਲਾ, ਤਿੰਨ ਬੰਦਿਆਂ ਦਾ ਕਾਤਲ ਦੋ ਸਾਲਾਂ ਬਾਅਦ ਨਿਰਦੋਸ਼ੀ ਕਰਾਰ ਦਿੱਤਾ ਜਾਂਦਾ ਹੈ, ਉਹਦੀ ਸਜ਼ਾ ਮਾਫ ਕਰਵਾ ਦਿੱਤੀ ਜਾਂਦੀ ਹੈ। ਉਸ ਦੋਸ਼ੀ ਦਾ ਤਾਲੁਕ ਕਿਸ ਪਾਰਟੀ ਨਾਲ ਔਰ ਕਿਸ ਬੇਸ ਤੇ ਉਹਦੀ ਸਜ਼ਾ ਮਾਫ ਕਰਵਾਈ ਜਾਂਦੀ ਹੈ, ਇਹ ਅਸੀਂ ਮਾਨ ਸਿੰਘ ਖਾਰਾ ਦੀ ਜ਼ੁਬਾਨੀ ਸੁਣਾਂਗੇ। ਸੋ ਚੱਲ ਕੇ ਵੀਡੀਓ ਵੇਖਨੇ ਆ, ਫਿਰ ਕਰਨੇ ਆ ਉਸ ਤੇ ਵਿਚਾਰ। ਗੋ।
ਤਿੰਨ ਕਤਲ ਕਰਨੇ, ਕਤਲ ਤੋਂ ਬਾਅਦ ਦੋ ਵਾਰ ਐਮਐਲਏ ਬਣਨਾ, ਦਸ ਦਸ ਪੰਦਰਾਂ ਪੰਦਰਾਂ ਸਾਲ ਉਹ ਬੰਦੇ ਅਰੈਸਟ ਨਹੀਂ ਹੁੰਦੇ। ਜੇ ਅਦਾਲਤ ਨੇ ਸਜ਼ਾ ਕੀਤੀ ਤਾਂ ਹੁਣ ਤਾਂ ਹੱਦ ਹੀ ਲੰਘ ਗਈ, ਜੋ ਗਵਰਨਰ ਨੇ ਅੰਡਰ ਸੈਕਸ਼ਨ ਇਕਾਹਠ ਧਾਰਾ ਦੇ ਅੰਦਰ ਉਹਨੂੰ ਬਾਹਰ ਲੈ ਆਂਦਾ। ਖੁਦ ਹਿੰਦੁਸਤਾਨ ਦੇ ਸੰਵਿਧਾਨ ਨੂੰ ਨਹੀਂ ਮੰਨਦੇ ਤੁਸੀਂ, ਖੁਦ ਹਿੰਦੁਸਤਾਨ ਦੇ ਕਾਨੂੰਨ ਨੂੰ ਨਹੀਂ ਮੰਨਦੇ। ਸਾਡੇ ਲਈ ਕਾਨੂੰਨ ਅਲੱਗ ਹੈ, ਤੁਹਾਡੇ ਲਈ ਅਲੱਗ ਹੈ। ਸਾਡੇ ਬੰਦੇ ਸਾਰੀ ਉਮਰ ਜੇਲ੍ਹਾਂ 'ਚ ਕੱਟ, ਇਹ ਸਾਡੀਆਂ ਸਜ਼ਾ ਪੂਰੀਆਂ ਹੋ ਜਾਂਦੀਆਂ ਨੇ ਅਦਾਲਤਾਂ ਦੇ ਮੁਤਾਬਕ, ਸਾਡੇ ਬੰਦੇ ਅੰਦਰ ਰਹਿੰਦੇ ਨੇ। ਇੱਕ ਪੰਜਾਬ ਹੈ ਜਿਹਦੇ ਸਿਰ ਦੇ ਉੱਪਰ ਪੱਗ ਬੰਨੀ ਹੈ, ਕੋਈ ਪਰਚਾ ਨਹੀਂ, ਫੇਰ ਵੀ ਜੇਲ੍ਹਾਂ 'ਚ ਬੈਠੇ ਹੋਏ ਨੇ। ਸਾਡੇ ਬੰਦੇ ਕਤਲ ਨਹੀਂ ਕਰਦੇ, ਲੁੱਟ ਖੋਹ ਨਹੀਂ ਕਰਦੇ, ਉਹ ਫੇਰ ਵੀ ਜੇਲ੍ਹਾਂ 'ਚ ਚਲੇ ਜਾਂਦੇ ਨੇ। ਦੋ ਦੋ ਸਾਲ, ਡੇਢ ਡੇਢ ਸਾਲ ਤੋਂ ਜੇਲ੍ਹਾਂ 'ਚ ਬੈਠੇ ਨੇ। ਕੁਰਬਾਨੀਆਂ ਅਸੀਂ ਲੋਕ ਕਰੀਏ, ਫਾਂਸੀਆਂ ਤੇ ਅਸੀਂ ਚੜੇ, ਕਾਲੇ ਪਾਣੀ ਉਹ ਪਿੱਛੇ ਦੇਖ ਕੇ ਆਇਆ, ਉੱਥੇ ਨਾਂ ਸਾਡੇ ਲਿਖੇ ਨੇ, ਗੋਲੀਆਂ ਸਾਨੂੰ ਵੱਜਦੀਆਂ ਨੇ। ਸਨ ਸੰਤਾਲੀ ਤੋਂ ਬਾਅਦ ਅਸੀਂ ਤੁਹਾਨੂੰ ਆਜ਼ਾਦ ਕਰਾ ਕੇ ਲੈ ਕੇ ਆਉਣੇ ਆ, ਤੇ ਤੁਸੀਂ ਸਾਡੇ ਲਈ ਕਾਨੂੰਨ ਅਲੱਗ ਤੇ ਤੁਹਾਡੇ ਲਈ ਅਲੱਗ। ਸਿੱਖਾਂ ਦੇ ਕਰਮਾਂ 'ਚ ਲੰਗਰ ਆਇਆ ਹੈ, ਲੰਗਰ ਛਕਾਓ, ਜੋ ਮਰਜ਼ੀ ਕਰੋ, ਮੁੜ ਕੇ ਤੁਹਾਨੂੰ ਉਹਨਾਂ ਨੇ ਅੱਤਵਾਦੀ ਕਹਿਣਾ ਹੈ। ਸਨ ਸੰਤਾਲੀ ਤੋਂ ਬਾਅਦ ਇਹ ਹਿੰਦੁਸਤਾਨ ਹੈ ਜਿਹੜਾ, ਇਸ ਦੇ ਵਿੱਚ ਇੱਕੋ ਇੱਕੋ ਲਾ ਦੀ ਕਿਤੇ ਗੱਲ ਚੱਲੀ ਹੀ ਨਹੀਂ। ਤੁਸੀਂ ਇੱਕ ਲੰਡੂ ਜੇ ਅਹੁਦਿਆਂ ਦੇ ਮਗਰ ਆਪਦਾ ਪੰਜਾਬ ਵੇਚਿਆ, ਆਪਦੀਆਂ ਜ਼ਮੀਰਾਂ ਵੇਚੀਆਂ, ਆਪਦੀ ਕੌਮ ਵੇਚੀ, ਇੱਕ ਤੁਸੀਂ ਨਿੱਕੀ ਜਿਹੀ ਮਿਨਿਸਟਰੀ ਮਗਰ ਲਾਹਨਤ ਤੁਹਾਡੇ ਪੈਦਾ ਹੋ।
ਸਤਿ ਸ਼੍ਰੀ ਅਕਾਲ, rmb television ਦੇਖ ਰਹੇ ਹੋ ਤੁਸੀਂ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਬੀਜੇਪੀ ਨੇ ਆਪਣੇ ਸਾਬਕਾ ਵਿਧਾਇਕ ਨੂੰ ਤੀਹਰੇ ਕਤਲ ਕੇਸ ਦੇ ਵਿੱਚ ਸਜ਼ਾ, ਉਮਰ ਕੈਦ ਦੀ ਸਜ਼ਾ ਕੱਟ ਰਹੇ ਨੂੰ ਪਹਿਲਾਂ ਹੀ ਛੁਡਵਾ ਲਿਆ। ਮੁਆਫੀ ਜਿਹੜੀ ਹੈਗੀ ਆ ਉਹ ਦਿੱਤੀ ਗਈ ਆ ਯੂਪੀ ਸਰਕਾਰ ਦੇ ਵੱਲੋਂ, ਬੀਜੇਪੀ ਦੀ ਸਰਕਾਰ ਦੇ ਵੱਲੋਂ, ਜਦੋਂ ਕਿ ਤੀਹਰੇ ਕਤਲ ਕੇਸ ਦੇ ਵਿੱਚ ਉਮਰ ਕੈਦ ਦੀ ਸਜ਼ਾ ਉਹ ਕੱਟ ਰਹੇ ਸੀ। ਗੱਲਬਾਤ ਕਰਾਂਗੇ ਕਿਸ ਤਰ੍ਹਾਂ ਦੇ ਨਾਲ ਦੇਖਦੇ ਨੇ ਖਾਰਾ ਸਾਹਿਬ। ਖਾਰਾ ਸਾਹਿਬ, ਸਭ ਤੋਂ ਪਹਿਲਾਂ ਤਾਂ ਸਵਾਗਤ rmb television.
ਸਤਿ ਸ਼੍ਰੀ ਅਕਾਲ ਜੀ।
ਖਾਰਾ ਸਾਹਿਬ, ਕਿਵੇਂ ਦੇਖਦੇ ਹੋ ਉਮਰ ਕੈਦ ਦੀ ਸਜ਼ਾ ਕੱਟ ਰਹੇ ਹੋ ਕੱਟ ਰਹੇ ਹੋਵੇ ਸਾਬਕਾ ਵਿਧਾਇਕ ਤੀਹਰੇ ਕਤਲ ਕੇਸ ਦੇ ਵਿੱਚ, ਮਹਿਜ਼ ਅੱਠ ਸਾਲ ਨੌਂ ਮਹੀਨੇ ਤੇ ਗਿਆਰਾਂ ਦਿਨਾਂ ਦੇ ਵਿੱਚ ਬੀਜੇਪੀ ਦੀ ਸਰਕਾਰ ਕਹਿੰਦੀ ਆ ਕਿ ਭਾਈ ਇਹਦੀ ਸਜ਼ਾ ਜਿਹੜੀ ਆ ਮੁਆਫ ਕੀਤੀ ਜਾਂਦੀ ਆ, ਵਿਹਾਰ ਜਿਹੜਾ ਹੈਗਾ ਉਹ ਇਹਦਾ ਜੇਲ੍ਹ ਦੇ ਵਿੱਚ ਸਹੀ ਰਿਹਾ?
ਦੇਖੋ, ਏਦੂ ਵੱਡੀ ਮੈਂ ਕਹੂੰਗਾ ਸ਼ਰਮ ਵਾਲੀ ਕੋਈ ਗੱਲ ਨਹੀਂ ਕਿ ਇੱਕ ਆਦਮੀ ਉੱਨੀ ਸੌ ਛਿਆਨਵੇਂ ਦੇ ਵਿੱਚ ਤਿੰਨ ਕਤਲ ਕਰਦਾ, ਤਿੰਨ ਕਤਲ ਕਰਨ ਤੋਂ ਬਾਅਦ ਦੋ ਹਜ਼ਾਰ ਚੌਦਾਂ ਪੰਦਰਾਂ ਦੇ ਅੰਦਰ ਉਹ ਸਰੈਂਡਰ ਕਰਦਾ ਹੈ ਤੇ ਇਹਦੇ ਵਿੱਚ ਦੋ ਵਾਰ ਉਹ ਐਮਐਲਏ ਬਣਦਾ ਹੈ। ਹੁਣ ਤੁਸੀਂ ਦੇਖੋ, ਤਿੰਨ ਕਤਲ ਕਰਨੇ, ਕਤਲ ਤੋਂ ਬਾਅਦ ਦੋ ਵਾਰ ਐਮਐਲਏ ਬਣਨਾ, ਦੋ ਹਜ਼ਾਰ ਚੌਦਾਂ ਤੇ ਪੰਦਰਾਂ ਦੇ ਅੰਡਰ ਸਰੈਂਡਰ ਕਰਨਾ ਤੇ ਦੋ ਹਜ਼ਾਰ ਅਠਾਰਾਂ ਦੇ ਅੰਦਰ ਯੂਪੀ ਗਵਰਨਮੈਂਟ ਵੱਲੋਂ ਇੱਕ ਐਪਲੀਕੇਸ਼ਨ ਦਾਖਲ ਕਰਨੀ ਅਦਾਲਤ ਦੇ ਅੰਦਰ ਕਿ ਅਸੀਂ ਕੇਸ ਵਾਪਸ ਲੈਨੇ ਆ। ਐਦੂ ਤੇ ਕੀ ਮਾੜੀ ਗੱਲ ਹੋਵੇਗੀ ਇੰਡੀਆ ਦੇ ਅੰਦਰ, ਹਿੰਦੁਸਤਾਨ ਦੇ ਅੰਦਰ? ਮੈਂ ਕਈ ਵਾਰ ਕਹਿ ਚੁੱਕਾ ਕਿ ਸਾਡੇ ਲਈ ਕਾਨੂੰਨ ਹੋਰ ਨੇ, ਇਹਨਾਂ ਲਈ ਕਾਨੂੰਨ ਹੋਰ ਨੇ, ਕਾਨੂੰਨਾਂ ਦਾ ਫਰਕ ਹੈ। ਉੱਥੋਂ ਦੀ ਸਰਕਾਰ ਨੇ ਐਪਲੀਕੇਸ਼ਨ ਦਿੱਤੀ ਕਿ ਅਸੀਂ ਇਹ ਕੇਸ ਵਾਪਸ ਲੈਨੇ, ਪਰ ਅਦਾਲਤ ਨੇ ਉਹ ਐਪਲੀਕੇਸ਼ਨ ਰਿਜੈਕਟ ਕਰਤੀ। ਜੇ ਅਦਾਲਤ ਨੇ ਸਜ਼ਾ ਕੀਤੀ ਤਾਂ ਹੁਣ ਤਾਂ ਹੱਦ ਹੀ ਲੰਘ ਗਈ, ਜੋ ਗਵਰਨਰ ਨੇ ਅੰਡਰ ਸੈਕਸ਼ਨ ਇਕਾਹਠ ਧਾਰਾ ਦੇ ਅੰਦਰ ਉਹਨੂੰ ਬਾਹਰ ਲੈ ਆਂਦਾ। ਤੁਸੀਂ ਵੇਖੋ, ਇੱਕ ਪੰਜਾਬ ਹੈ ਜਿੱਥੇ ਸਜ਼ਾ ਪੂਰੀ ਹੁੰਦੀ ਹੈ, ਇੱਕ ਪੰਜਾਬ ਹੈ ਜਿਹਦੇ ਸਿਰ ਦੇ ਉੱਪਰ ਪੱਗ ਬੰਨੀ ਹੈ, ਕੋਈ ਪਰਚਾ ਨਹੀਂ, ਫੇਰ ਵੀ ਜੇਲ੍ਹਾਂ 'ਚ ਬੈਠੇ ਹੋਏ ਨੇ। ਯਾਰ ਐਦੂ ਤੇ ਮਾੜੀ ਕੀ ਗੱਲ ਹੋਵੇਗੀ? ਮੈਂ ਤਾਂ ਤਾਂ ਕਹਿਣਾ ਕਿ ਹੁਣ ਤੁਸੀਂ ਕਹਿੰਦੇ ਹੋ ਹੇਟ ਸਪੀਚ ਕਰਨ ਵਾਲੇ ਤੇ, ਉਸ ਦਾ ਮਤਲਬ ਤਾਂ ਹੋਇਆ ਕਿ ਜੇ ਤੁਹਾਡੇ ਉਲਟ ਕੋਈ ਬੋਲੇ ਜਾਂ ਜਿੱਥੇ ਜਸਟਿਸ ਗਲਤ ਹੋ ਰਿਹਾ ਉੱਥੇ ਕੋਈ ਬੋਲੇ, ਜਿੱਥੇ ਤੁਹਾਡੀਆਂ ਸਰਕਾਰਾਂ ਧੱਕਾ ਕਰਨ ਉੱਥੇ ਬੋਲੇ, ਤਾਂ ਤੁਸੀਂ ਉਸ ਵਕਤ ਕਹੋਗੇ ਹੇਟ ਸਪੀਚ ਕਰਦਾ, ਇਹਨੂੰ ਅੰਦਰ ਸੁੱਟ ਦਿਓ। ਲਾਹਨਤ ਇਹੋ ਜਿਹੇ ਸਿਸਟਮ ਦੇ ਮੇਰੇ ਦੇਖਣ ਦੇ ਵਿੱਚ। ਐਦੂ ਤੇ ਮਾੜੀ ਗੱਲ ਨਹੀਂ ਹੋ ਸਕਦੀ। ਹਿੰਦੁਸਤਾਨ ਦੇ ਅੰਦਰ ਜਿਹੜੇ ਬੰਦੇ ਨੇ ਗੁਨਾਹ ਕੀਤਾ ਹੈ ਉਹਨੂੰ ਸਰਕਾਰਾਂ ਮਾਫ ਕਰਦੀਆਂ ਨੇ। ਇੱਕ ਸਾਡੇ ਨੇ, ਸਾਡੇ ਕਤਲ ਹੁੰਦੇ ਨੇ ਤਾਂ ਵੀ ਬੰਦਿਆਂ ਨੂੰ ਸਜ਼ਾ ਨਹੀਂ ਹੁੰਦੀ। ਸਾਡੇ ਬੰਦੇ ਕਤਲ ਨਹੀਂ ਕਰਦੇ, ਲੁੱਟ ਖੋਹ ਨਹੀਂ ਕਰਦੇ, ਉਹ ਫਿਰ ਵੀ ਜੇਲ੍ਹਾਂ ਚਲੇ ਜਾਂਦੇ ਨੇ, ਦੋ ਦੋ ਸਾਲ, ਡੇਢ ਡੇਢ ਸਾਲ ਤੋਂ ਜੇਲ੍ਹਾਂ 'ਚ ਬੈਠੇ ਨੇ। ਸੋ ਇੱਕ ਮੈਂ ਕਹੂੰਗਾ ਹਿੰਦੁਸਤਾਨ ਦੇ ਅੰਦਰ ਦੋ ਜਿਹੜੇ ਫਿਰਕਿਆਂ ਦਾ, ਤਿੰਨ ਫਿਰਕਿਆਂ ਦਾ ਜਿਹੜਾ ਕਾਨੂੰਨ ਅਲੱਗ ਕੀਤਾ ਗਿਆ ਹੈ, ਇਹ ਬਹੁਤ ਨਿੰਦਣਯੋਗ ਗੱਲ ਹੈ। ਐਦੂ ਉੱਤੇ ਮਾੜੀ ਗੱਲ ਹਿੰਦੁਸਤਾਨ 'ਚ ਨਹੀਂ ਹੋ ਸਕਦੀ ਜੋ ਹੁਣ ਹੋਈ ਹੈ।
ਇਹ ਕਿਹਾ ਗਿਆ ਕਿ ਕਹਿੰਦੇ ਨੇ ਕਿ ਭਈ ਜੇਲ੍ਹ ਦੇ ਵਿੱਚ ਇਹਦਾ ਰਹਿਣ ਸਹਿਣ ਬਿਲਕੁਲ ਸਹੀ ਸੀ, ਇਹਨੂੰ ਬਾਹਰੀ ਦੁਨੀਆ ਨੂੰ ਇਹਨਾਂ ਇਹਦੇ ਤੋਂ ਕੋਈ ਖਤਰਾ ਨਹੀਂ। ਤਾਂ ਇਦਾਂ ਤਾਂ ਖਾਰਾ ਸਾਹਿਬ ਬੜੇ ਹੋਰ ਵੀ ਜਿਹੜੇ ਹੈਗੇ ਆ ਕੈਦੀ ਉਹ ਹੋ ਸਕਦੇ ਨੇ। ਕੀ ਲੱਗਦਾ ਹੈ ਵਿਤਕਰਾ ਬੀਜੇਪੀ ਵਿਧਾਇਕ ਹੋਣ ਕਰਕੇ, ਬੀਜੇਪੀ ਦਾ ਖੁਦ ਦਾ ਸਾਬਕਾ ਵਿਧਾਇਕ ਆ ਤਾਂ ਕਰਕੇ ਕੀਤਾ, ਕਿਉਂਕਿ ਉਸ ਤੋਂ ਬਾਅਦ ਉਹਨਾਂ ਦੀ ਵਾਈਫ ਜਿਹੜੇ ਉਹ ਵੀ ਚੋਣ ਲੜਦੇ ਨੇ, ਉਹਨਾਂ ਦੇ ਵੱਲੋਂ ਵੀ ਜਿੱਤ ਕੇ ਸੀਟ ਜਿਹੜੀ ਆ ਬੀਜੇਪੀ ਦੀ ਝੋਲੀ ਦੇ ਵਿੱਚ ਪਾ ਦਿੱਤੀ ਜਾਂਦੀ। ਕੀ ਗੱਲ ਵਿਤਕਰਾ ਤਾਂ ਕੀਤਾ ਕਿਉਂਕਿ ਉਹ ਬੀਜੇਪੀ ਦਾ ਵਿਧਾਇਕ ਸੀ?
ਨਹੀਂ, ਵਿਤਕਰਾ ਸ਼ੁਰੂ ਤੋਂ ਹੀ ਚੱਲਿਆ ਆਉਂਦਾ ਹੈ। ਭਾਜਪਾ 'ਚ ਕੋਈ ਜ਼ਿਆਦਾ ਵਿਤਕਰਾ ਹੈ। ਪਾਂਡੇ ਦੋ ਭਰਾ ਸੀ ਜਿਨ੍ਹਾਂ ਨੇ ਇੰਦਰਾ ਗਾਂਧੀ ਦੀ ਐਮਰਜੈਂਸੀ ਵੇਲੇ ਜਿਹੜੇ ਜਹਾਜ਼ ਅਗਵਾ ਕਰ ਲਏ ਸੀ, ਤੇ ਜਦੋਂ ਇੰਦਰਾ ਗਾਂਧੀ ਦੀ ਹਕੂਮਤ ਆਉਂਦੀ ਤਾਂ ਦੋਨੋਂ ਭਰਾਵਾਂ ਨੂੰ ਹਿੰਦੁਸਤਾਨ ਦੇ ਅੰਦਰ ਬਹੁਤ ਵੱਡੇ ਅਹੁਦੇ ਦਿੱਤੇ ਜਾਂਦੇ ਨੇ, ਉਹਨਾਂ ਨੂੰ ਜਿਤਾਇਆ ਜਾਂਦਾ, ਇਲੈਕਸ਼ਨਾਂ ਜਿਤਾਇਆ ਜਾਂਦਾ ਹੈ। ਜਦੋਂ ਸੰਤ ਭਿੰਡਰਾਂ ਵਾਲਿਆਂ ਦੇ ਰੋਸ ਦੇ ਅੰਦਰ ਸਾਡੇ ਸਿੱਖ ਜਹਾਜ਼ ਅਗਵਾ ਕਰਦੇ ਨੇ ਤਾਂ ਜਲਾ ਵਤਨੀ ਦੇ ਵਿੱਚ ਪਾਕਿਸਤਾਨ 'ਚ ਪਿੱਛੇ ਜੇ ਭਾਈ ਗਜਿੰਦਰ ਸਿੰਘ ਦੀ ਡੈਥ ਹੁੰਦੀ ਹੈ, ਤਾਂ ਕਈਆਂ ਦੀ ਸਾਰੀ ਜ਼ਿੰਦਗੀ ਜੇਲ੍ਹ ਚਲੇ ਗਈ ਹੈ। ਸੰਨ ਸੰਤਾਲੀ ਤੋਂ ਬਾਅਦ ਇਹ ਹਿੰਦੁਸਤਾਨ ਹੈ ਜਿਹੜਾ, ਇਸ ਦੇ ਵਿੱਚ ਇੱਕ ਇਕੋ ਲਾ ਦੀ ਕਿਤੇ ਗੱਲ ਚੱਲੀ ਹੀ ਨਹੀਂ, ਕਿਤੇ ਵੀ ਕਾਨੂੰਨ ਨੂੰ ਬਰਾਬਰ ਨਹੀਂ ਸਮਝਿਆ ਗਿਆ। ਸਾਡੇ ਲਈ ਕਾਨੂੰਨ ਹੋਰ ਨੇ, ਦੂਜੇ ਲੋਕਾਂ ਦੇ ਲਈ ਕਾਨੂੰਨ ਹੋਰ ਨੇ। ਜੇ ਅਸੀਂ ਬੋਲਦੇ ਹਾਂ, ਕਹਿੰਦੇ ਤੁਸੀਂ ਖਾਲਿਸਤਾਨੀ ਹੋ। ਯਾਰ ਜੇ ਤੁਸੀਂ ਜਸਟਿਸ ਦੀ ਗੱਲ ਕਰਦੇ ਹੋ, ਕਹਿਣਗੇ ਨਹੀਂ ਜੀ ਇਹ ਦੇਸ਼ ਦੇ ਸੰਵਿਧਾਨ ਦੇ ਉਲਟ ਬੋਲਦਾ। ਯਾਰ ਤੁਸੀਂ ਤਾਂ ਧੱਜੀਆਂ ਉਡਾ ਛੱਡੀਆਂ ਨੇ, ਤੁਹਾਡੇ ਬੰਦੇ ਤਿੰਨ ਤਿੰਨ ਕਤਲ ਕਰਦੇ ਨੇ, ਦਸ ਦਸ ਪੰਦਰਾਂ ਪੰਦਰਾਂ ਸਾਲ ਉਹ ਬੰਦੇ ਅਰੈਸਟ ਨਹੀਂ ਹੁੰਦੇ, ਵੀਹ ਵੀਹ ਸਾਲ ਤੋਂ ਬਾਅਦ ਜਾ ਕੇ ਅਰੈਸਟ ਹੋ ਜਾਂਦੇ ਨੇ। ਜਦੋਂ ਕਾਨੂੰਨ ਉਹਨਾਂ ਨੂੰ ਸਜ਼ਾ ਕਰਦਾ, ਤੁਸੀਂ ਫੇਰ ਬੰਦੇ ਬਾਹਰ ਕੱਢ ਲੈਂਦੇ ਹੋ। ਸਾਨੂੰ ਕਾਨੂੰਨ ਸਾਡੀਆਂ ਸਜ਼ਾ ਪੂਰੀਆਂ ਹੋ ਜਾਂਦੀਆਂ ਨੇ ਅਦਾਲਤਾਂ ਦੇ ਮੁਤਾਬਕ, ਸਾਡੇ ਬੰਦੇ ਅੰਦਰ ਰਹਿੰਦੇ ਨੇ, ਸਾਡੇ ਬੰਦਿਆਂ ਦੇ ਪਰਚੇ ਦਰਜ ਨਹੀਂ ਹੁੰਦੇ, ਉਹ ਬੰਦੇ ਫੇਰ ਵੀ ਜੇਲ੍ਹਾਂ 'ਚ ਰਹਿੰਦੇ ਨੇ। ਸਾਡੇ ਬੰਦੇ ਜਹਾਜ਼ ਅਗਵਾ ਕਰਦੇ ਨੇ, ਇੱਕ ਰੋਸਲੀ ਕਰਦੇ ਨੇ, ਸਾਨੂੰ ਸਜ਼ਾ ਮਿਲਦੀਆਂ ਨੇ। ਤੁਹਾਡੇ ਬੰਦੇ ਜਹਾਜ਼ ਅਗਵਾ ਕਰਦੇ ਨੇ, ਤੁਹਾਨੂੰ ਉੱਚੇ ਅਹੁਦੇ ਮਿਲਦੇ ਨੇ। ਇਹ ਹਿੰਦੁਸਤਾਨ ਦੇ ਅੰਦਰ ਸੰਨ ਸੰਤਾਲੀ ਤੋਂ ਬਾਅਦ ਕਿਉਂ ਕੁਰਬਾਨੀਆਂ ਅਸੀਂ ਲੋਕ ਕਰੀਏ, ਫਾਂਸੀਆਂ ਤੇ ਅਸੀਂ ਚੜ੍ਹੇ, ਕਾਲੇ ਪਾਣੀ ਉਹ ਪਿੱਛੇ ਦੇਖ ਕੇ ਆਇਆ, ਉੱਥੇ ਨਾਂ ਸਾਡੇ ਲਿਖੇ ਨੇ, ਗੋਲੀਆਂ ਸਾਨੂੰ ਵੱਜਦੀਆਂ ਨੇ। ਸੰਨ ਸੰਤਾਲੀ ਤੋਂ ਬਾਅਦ ਅਸੀਂ ਤੁਹਾਨੂੰ ਆਜ਼ਾਦ ਕਰਾ ਕੇ ਲੈ ਕੇ ਆਉਣੇ ਆ, ਤੇ ਤੁਸੀਂ ਸਾਡੇ ਲਈ ਕਾਨੂੰਨ ਅਲੱਗ ਤੇ ਤੁਹਾਡੇ ਲਈ ਅਲੱਗ। ਪਰ ਅੱਜ ਉਹ ਜਿਹੜੇ ਸਿੱਖ ਨੇ, ਜਿਹੜੇ ਮੂੰਹ ਚੁੱਕ ਕੇ ਨਾਅਰੇ ਮਾਰਦੇ ਫਿਰਦੇ ਨੇ, ਅੱਜ ਉਹਨਾਂ ਦੇ ਇੱਕ ਮੂੰਹ ਤੇ ਬੜੀ ਵੱਡੀ ਚਪੇੜ ਹੈ। ਤੁਸੀਂ ਇੱਕ ਲੰਡੂ ਜਿਹੇ ਅਹੁਦਿਆਂ ਦੇ ਮਗਰ ਆਪਦਾ ਪੰਜਾਬ ਵੇਚਿਆ, ਆਪਦੀਆਂ ਜ਼ਮੀਰਾਂ ਵੇਚੀਆਂ, ਆਪਦੀ ਕੌਮ ਵੇਚੀ, ਇੱਕ ਤੁਸੀਂ ਨਿੱਕੀ ਜਿਹੀ ਮਿਨਿਸਟਰੀ ਮਗਰ ਲਾਹਨਤ ਤੁਹਾਡੇ ਪੈਦਾ ਹੋਣ।
ਜਿਵੇਂ ਜੇਲ੍ਹ ਦੇ ਵਿਵਹਾਰ ਦੀ ਗੱਲ ਕੀਤੀ ਹੈ, ਜਿਵੇਂ ਤੁਸੀਂ ਕਿਹਾ ਕਿ ਬਹੁਤੇ ਐਸੇ ਵੀ ਨੇ ਜਿਹੜੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ। ਜੇ ਬੰਦੀ ਸਿੰਘਾਂ ਦੀ ਗੱਲ ਕਰ ਲਈਏ ਤਾਂ ਜੇਲ੍ਹ ਦੇ ਵਿੱਚ ਤਾਂ ਉਹਨਾਂ ਦੀ ਵੀ ਕੋਈ ਐਸੀਆਂ ਖਬਰਾਂ ਨਹੀਂ ਆਈਆਂ ਕਿ ਆਹ ਕੀਤਾ ਉਹ ਕੀਤਾ। ਫਿਰ ਵਿਵਹਾਰ ਤਾਂ ਬਹੁਤੇ ਹੋਰ ਕੈਦੀਆਂ ਦਾ ਵੀ ਚੰਗਾ ਹੋ ਸਕਦਾ, ਬੰਦੀ ਸਿੰਘਾਂ ਦਾ ਵੀ ਚੰਗਾ ਹੋ ਸਕਦਾ, ਕੀ ਇਹ ਕਾਨੂੰਨ ਉਹਨਾਂ ਤੇ ਵੀ ਲਾਗੂ ਹੁੰਦਾ?
ਦੇਖੋ, ਸਿੱਖ ਕਿੰਨਾ ਮਰਜ਼ੀ ਕਰੇ, ਸਿੱਖਾਂ ਦੇ ਕਰਮਾਂ 'ਚ ਲੰਗਰ ਆਇਆ ਹੈ, ਲੰਗਰ ਛਕਾਓ, ਜੋ ਮਰਜ਼ੀ ਕਰੋ, ਮੁੜ ਕੇ ਤਾਂ ਤੁਹਾਨੂੰ ਉਹਨਾਂ ਨੇ ਅੱਤਵਾਦੀ ਕਹਿਣਾ ਹੈ। ਉਹ ਤਾਂ ਜੀ ਬਾਹਰ ਬੈਠੇ ਨੇ, ਇਹਨਾਂ ਦੀ ਹਕੂਮਤ ਹੀ ਮੈਂ ਬਹੁਤ ਵਾਰੀ ਕਹਿ ਚੁੱਕਾ, ਇੱਕ ਆਈ ਪੀ ਐਸ ਅਫਸਰ ਨੂੰ ਕਿਹਾ you are Khalistani. ਇਹ ਸਾਨੂੰ ਸੜਕ ਤੇ ਤੁਰੇ ਜਾਂਦੇ ਨੂੰ ਡਲੇ ਮਾਰਦੇ ਨੇ ਹਰਿਆਣੇ ਦੇ ਅੰਦਰ। ਇਹ ਹਰਿਆਣਾ ਪੰਜਾਬ 'ਚ ਹਮਲਾ ਕਰਕੇ ਮੁੰਡਾ ਮਾਰ ਦਿੰਦਾ ਹੈ ਤੇ ਮੁੰਡਾ ਚੁੱਕ ਕੇ ਉੱਥੇ ਲਿਜਾ ਕੇ ਮਰਨਾਊ ਕਰ ਦਿੰਦੇ ਨੇ। ਇਹਨਾਂ ਲਈ ਕਾਨੂੰਨ ਵੱਖਰਾ ਹੈ। ਅੱਜ ਤੀਕਰ ਹਰਿਆਣਾ ਗੌਰਮੈਂਟ ਨੇ ਜੋ ਹਮਲਾ ਕੀਤਾ ਪੰਜਾਬ ਦੇ ਅੰਦਰ, ਆ ਪਿਛਲਾ ਅੱਠ ਸੱਤ ਮਹੀਨੇ ਹੋ ਗਏ, ਪੰਜ ਛੇ ਮਹੀਨੇ, ਕੋਈ ਬੰਦਾ ਅਰੈਸਟ ਹੋਇਆ? ਇਹ ਦੱਸ ਦੇਣ। ਜੇ ਬੋਲਾਂਗੇ ਤਾਂ ਤੁਸੀਂ ਹੇਟ ਸਪੀਚ ਕਰਦੇ ਹੋ, ਸੰਵਿਧਾਨ ਦੇ ਉਲਟ ਬੋਲਦੇ ਹੋ ਤੁਸੀਂ। ਮੈਂ ਕਈ ਵਾਰ ਕਹਿ ਚੁੱਕਾ, ਤੁਸੀਂ ਖੁਦ ਹਿੰਦੁਸਤਾਨ ਦੇ ਸੰਵਿਧਾਨ ਨੂੰ ਨਹੀਂ ਮੰਨਦੇ, ਤੁਸੀਂ ਖੁਦ ਹਿੰਦੁਸਤਾਨ ਦੇ ਕਾਨੂੰਨ ਨੂੰ ਨਹੀਂ ਮੰਨਦੇ। ਸਾਡੇ ਲਈ ਕਾਨੂੰਨ ਅਲੱਗ ਹੈ, ਤੁਹਾਡੇ ਲਈ ਅਲੱਗ ਹੈ। ਸਾਡੇ ਬੰਦੇ ਸਾਰੀ ਉਮਰ ਜੇਲ੍ਹਾਂ 'ਚ ਕੱਟ ਗਏ, ਉਹ ਬੰਦੇ ਦਾ ਬਿਹੇਵ ਵੀ ਬੜਾ ਸਹੀ ਹੈ। ਹੁਣ ਜੇ ਬਿਹੇਵ ਦਾ ਪਤਾ ਕਿੱਥੋਂ ਲੱਗਦਾ ਹੈ? ਜਦੋਂ ਕਿਤੇ ਬੰਦਾ ਪਰੋਲ ਤੇ ਆਉਂਦਾ ਹੈ ਤਾਂ ਕੀ ਉਹ ਕ੍ਰਾਈਮ ਕਰਦਾ ਹੈ? ਉਹ ਤਾਂ ਕ੍ਰਾਈਮ ਵੱਲ ਕਿਤੇ ਗਿਆ ਹੀ ਨਹੀਂ। ਸਾਡੇ ਬੰਦੇ ਤਾਂ ਸਾਡੇ ਬੰਦੇ ਤਾਂ ਬਿਨਾਂ ਕ੍ਰਾਈਮ ਤੋਂ ਤੁਸੀਂ ਅੰਦਰ ਸੁੱਟੇ ਹੋਏ ਨੇ। ਸੋ ਜਿਹੜੇ ਸਾਡੇ ਸਿੱਖ ਨੇ, ਜਿਨ੍ਹਾਂ ਨੂੰ ਬਿਨਾਂ ਦਿਮਾਗ ਦੇ ਕਹੂੰਗਾ, ਜਿਹੜੇ ਕਹਿੰਦੇ ਨੇ ਜੀ ਅਸੀਂ ਗੁਨਾਹ ਕੀਤਾ ਹੈ, ਸਾਡੇ ਬੰਦੇ ਤਾਂ ਅੰਦਰ ਨੇ, ਸਾਡੇ ਲੋਕ ਪੰਜਾਬ 'ਚ ਅਮਨ ਸ਼ਾਂਤੀ ਭੰਗ ਕਰਦੇ ਨੇ, ਉਹਨਾਂ ਨੂੰ ਆਹ ਸਵਾਲ ਜਾ ਕੇ ਪੁੱਛੋ ਕਿ ਹੁਣ ਤੁਹਾਡਾ ਕਾਨੂੰਨ ਕਿੱਥੇ ਤੇ ਉਹਨਾਂ ਦਾ ਕਾਨੂੰਨ ਕਿੱਥੇ ਹੈ। ਬਹੁਤ ਜੋ ਹਿੰਦੁਸਤਾਨ ਦੀ ਹਕੂਮਤ ਨੇ ਕੀਤਾ ਹੈ, ਜੋ ਗਵਰਨਰ ਨੇ ਕੀਤਾ, ਬਹੁਤ ਮਾੜੀ ਗੱਲ ਹੈ। ਐਦੂ ਤੇ ਮਾੜੀ ਗੱਲ ਨਹੀਂ ਹੋ ਸਕਦੀ। ਇਹਨਾਂ ਨੇ ਦੱਸ ਦਿੱਤਾ ਹੈ ਕਿ ਕਾਨੂੰਨ ਉਹਦਾ ਹੀ ਹੈ ਜਿਹਦਾ ਰਾਜ ਹੈ, ਬਾਕੀ ਦਾ ਕਿਸੇ ਦਾ ਕੋਈ ਕਾਨੂੰਨ।
ਜੀ ਖਾਰਾ ਸਾਹਿਬ, ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
ਸਤਿ ਸ੍ਰੀ ਅਕਾਲ।
ਮੇਰੇ ਨਾਲ ਐਡਵੋਕੇਟ ਹਰਪਾਲ ਸਿੰਘ ਖਾਰਾ ਹੋਰੀ ਸੀ। ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ।
B J P ਦੀ ਪਾਰਟੀ ਨਾਲ ਤਾਲੁਕ ਰੱਖਣੇ ਵਾਲਾ ਇਹ ਆਗੂ ਹੈ, ਜਿਹਨੇ ਕਿ ਉੱਨੀ ਸੌ ਛਿਆਨਵੇਂ ਦੇ ਵਿੱਚ ਤਿੰਨ ਕਤਲ ਕੀਤੇ, ਦੋ ਵਾਰੀ ਐਮ ਐਲ ਏ ਰਿਹਾ ਔਰ ਫਿਰ ਉੱਨੀ ਸੌ ਚੌਦਾਂ ਦੇ ਵਿੱਚ ਇਹ ਆਪਣੇ ਆਪ ਨੂੰ ਸਰੈਂਡਰ ਕਰਦਾ ਹੈ ਔਰ ਦੋ ਹਜ਼ਾਰ ਅਠਾਰਾਂ ਦੇ ਵਿੱਚ ਇਹਦੀ ਸਜ਼ਾ ਮਾਫ ਕਰਵਾ ਦਿੱਤੀ ਜਾਂਦੀ ਹੈ, ਇਹ ਕਹਿ ਕੇ ਕਿ ਇਹਦਾ ਜਿਹੜਾ ਰਵੱਈਆ ਸੀ ਜੇਲ੍ਹ ਦੇ ਅੰਦਰ ਬਾਕੀ ਜੇਲੀਆਂ ਦੇ ਨਾਲ ਬੜਾ ਅੱਛਾ ਸੀਗਾ, ਬਾਹਰ ਆ ਕੇ ਮਾਮਲਾਤ ਜਿਹੜੇ ਉਹ ਖਰਾਬ ਨਹੀਂ ਕਰੇਗਾ, ਲੋਕ ਇਹਦੇ ਤੋਂ ਮਹਿਫੂਜ਼ ਹੈ, ਇਸ ਵਾਸਤੇ ਸਜ਼ਾ ਮਾਫ ਕਰ ਦਿੱਤੀ ਜਾਵੇ ਔਰ ਉਹਦੀ ਸਜ਼ਾ ਮਾਫ ਹੋ ਜਾਂਦੀ ਹੈ। ਜਦ ਕਿ ਦੂਸਰੇ ਪਾਸੇ ਬਹੁਤ ਸਾਰੇ ਸਿੱਖ ਐਸੇ ਹੈ ਜਿਹੜੇ ਕਿ ਬੜੀ ਦੇਰ ਤੋਂ ਜੇਲ੍ਹਾਂ ਦੇ ਵਿੱਚ ਬੰਦ ਨੇ, ਉਹਨਾਂ ਦੀਆਂ ਅੱਧੀਆਂ ਅੱਧੀਆਂ ਉਮਰਾਂ ਹੋ ਗਈਆਂ। ਜਿਸ ਤਰ੍ਹਾਂ ਕਿ ਉੱਨੀ ਸੌ ਚੁਰਾਸੀ ਦੇ ਵਿੱਚ ਜਿਹੜੇ ਨੌਜਵਾਨਾਂ ਨੇ ਆਵਾਜ਼ ਚੁੱਕੀ ਸੀ, ਉਹਨਾਂ ਨੂੰ ਉਦੋਂ ਦਾ ਨਜ਼ਰਬੰਦ ਕੀਤਾ ਹੋਇਆ ਔਰ ਉਹਨਾਂ ਬੰਦੀ ਸਿੰਘਾਂ ਦੀ ਹਜੇ ਤੱਕ ਰਿਹਾਈ ਨਹੀਂ ਹੋ ਸਕੀ। ਉਹਨਾਂ ਨੂੰ ਪੈਂਤੀ ਪੈਂਤੀ ਛੱਤੀ ਛੱਤੀ ਸਾਲ ਹੋ ਚੁੱਕੇ ਆ, ਲੇਕਿਨ ਉਹਨਾਂ ਦੀ ਰਿਹਾਈ ਦਾ ਦੂਰ ਦੂਰ ਤੱਕ ਕੋਈ ਇਮਕਾਨ ਨਹੀਂ ਹੈਗਾ। ਫਿਰ ਭਾਈ ਅੰਮ੍ਰਿਤਪਾਲ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਐਨ ਐਸ ਏ ਦੇ ਤਹਿਤ ਡੇਢ ਸਾਲ ਉਹਨਾਂ ਨੇ ਗੁਜ਼ਾਰਿਆ ਤੇ ਹੁਣ ਫਿਰ ਉਹਨਾਂ ਤੇ ਐਨ ਐਸ ਏ ਲਾਤੀ ਹੈ, ਜਦਕਿ ਉਹ ਖਡੂਰ ਸਾਹਿਬ ਤੋਂ ਮੁੰਤਖਬ ਵੀ ਹੋ ਗਏ ਹੈ, ਐਮ ਪੀ ਏ ਵੀ ਬਣ ਗਏ ਆ, ਲੇਕਿਨ ਉਹਨਾਂ ਦਾ ਐਨ ਐਸ ਏ ਖਤਮ ਨਹੀਂ ਹੋਇਆ। ਔਰ ਹੋਰ ਵੀ ਬਹੁਤ ਸਾਰੇ ਐਸੇ ਨੌਜਵਾਨ ਆ ਜਿਹੜੇ ਬੜੀ ਦੇਰ ਤੋਂ ਜੇਲ੍ਹਾਂ ਦੇ ਵਿੱਚ ਬੰਦ ਹੈ, ਲੇਕਿਨ ਅਗਰ ਉਹਨਾਂ ਦਾ ਜੁਰਮ ਦੇਖਿਆ ਜਾਵੇ ਤਾਂ ਜੁਰਮ ਬਹੁਤ ਘੱਟ ਹੈ। ਇਹ ਸਰਾਸਰ ਸਰਕਾਰ ਦਾ ਸਿੱਖਾਂ ਦੇ ਨਾਲ ਧੱਕਾ ਹੈ, ਜਿਹੜਾ ਕਿ ਉੱਨੀ ਸੌ ਸੰਤਾਲੀ ਤੋਂ ਲੈ ਕੇ ਹਜੇ ਤੱਕ ਕਰਦੇ ਆ ਰਹੇ ਨੇ, ਉਸ ਕੌਮ ਨਾਲ ਜਿਹਨੇ ਸਭ ਤੋਂ ਜ਼ਿਆਦਾ ਕੁਰਬਾਨੀਆਂ ਦਿੱਤੀਆਂ ਇਸ ਮੁਲਕ ਨੂੰ ਬਣਾਉਣ ਵਾਸਤੇ, ਇਸ ਮੁਲਕ ਨੂੰ ਬਚਾਉਣ ਵਾਸਤੇ, ਲੇਕਿਨ ਉਹਨਾਂ ਦੇ ਨਾਲ ਦੋਹਰਾ ਰਵੱਈਆ ਰੱਖਿਆ ਜਾਂਦਾ ਹੈ। ਆਪਣੇ ਵਾਸਤੇ ਅਸੂਲ ਕਵਾਨੀਨ ਹੋਰ ਤੇ ਸਿੱਖਾਂ ਵਾਸਤੇ ਅਸੂਲ ਕਵਾਨੀਨ ਹੋਰ। ਇਹ ਖਤਮ ਹੋਣਾ ਚਾਹੀਦਾ ਹੈਗਾ ਵੈ। ਅਗਰ ਇਸੇ ਤਰ੍ਹਾਂ ਚੱਲਦਾ ਰਿਹਾ ਤੇ ਉਹ ਦਿਨ ਦੂਰ ਨਹੀਂ ਜਿਸ ਦਿਨ ਸਿੱਖ ਆਪਣੀ ਜਿਹੜੀ ਮੰਗ ਹੈ ਉਹ ਪੂਰੀ ਕਰਵਾ ਲੈਣਗੇ। ਵੀਰੋ, ਤੁਹਾਡਾ ਇਸ ਬਾਰੇ ਕੀ ਖਿਆਲ ਹੈਗਾ, ਕਮੈਂਟ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।